ਨਮਸਕਾਰ ਸਾਰੇ ਸ਼ਹਿਰ ਵਾਸੀਆਂ ਨੂੰ। ਅੱਜ ਸਾਨੂੰ 6 ਦਿਨ ਹੋ ਗਏ ਜੀ ਸਫਾਈ ਅਭਿਆਨ ਸ਼ੁਰੂ ਕੀਤੇ ਦੇ, ਮੇਰਾ ਘਰ ਮੇਰਾ ਸ਼ਹਿਰ। ਹੁਣ ਤੱਕ ਅਸੀਂ ਤਕਰੀਬਨ 8 ਤੋਂ 10 ਵੱਖ-ਵੱਖ ਥਾਵਾਂ ਤੋਂ ਸਫਾਈ ਅਭਿਆਨ ਕਰ ਚੁੱਕੇ ਹਾਂ, ਲੇਕਿਨ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਸਫਾਈ ਹੁਣ ਜਿਸ ਤਰ੍ਹਾਂ ਕੱਲ੍ਹ ਕੈਂਪਬੈਲ ਰੋਡ ਤੇ ਸਾਡੇ ਜਿਹੜੇ ਟੀਮ ਸੀ, ਉਹ ਤਕਰੀਬਨ 9 ਘੰਟੇ ਲਗਾ ਕੇ ਉਹਨਾਂ ਨੇ ਇੱਕ ਪੂਰਾ ਏਰੀਆ ਸਾਫ਼ ਕੀਤਾ, ਉੱਥੇ ਚੂਨਾ ਵਗੈਰਾ ਛਿੜਕਿਆ ਤੇ ਅੱਜ ਸਵੇਰੇ ਫਿਰ ਤੋਂ ਆਸ-ਪਾਸ ਲੋਕਾਂ ਨੇ ਉੱਥੇ ਆ ਕੇ ਗੰਦ ਸੁੱਟ ਦਿੱਤਾ। ਤੁਹਾਡੇ ਰਾਹੀਂ ਮੈਂ ਅਪੀਲ ਕਰਨਾ ਚਾਹੂੰਗਾ, ਇਹ ਸ਼ਹਿਰ ਸਿਰਫ ਮੇਰਾ ਨਹੀਂ, ਇਹ ਹਰ ਉਸ 2 ਲੱਖ, 2.5 ਲੱਖ ਜਿੰਨੀ ਵੀ ਪੋਪੂਲੇਸ਼ਨ ਹੈ, ਸਭ ਦਾ ਉਨਾ ਹੀ ਸ਼ਹਿਰ ਹੈ ਜਿੰਨਾ ਮੇਰਾ ਹੈ। ਇਹ ਮੇਰਾ ਘਰ ਹੈ। ਹਰ ਬੰਦੇ ਨੂੰ ਇਸ ਨੂੰ ਆਪਣਾ ਘਰ ਸਮਝਣਾ ਚਾਹੀਦਾ। ਚਾਹੇ ਪੀਰ ਬਾਬਾ ਚੌਂਕ ਅਸੀਂ ਸਫਾਈ ਕੀਤੀ, ਉੱਥੇ ਵੀ ਅੱਜ ਤੁਸੀਂ ਦੇਖੋਗੇ ਜਾ ਕੇ ਕਿ ਕੂੜੇ ਦਾ ਢੇਰ ਲੱਗੇ ਦਾ। ਮੈਂ ਤੁਹਾਡੇ ਮਾਧਿਅਮ ਤੋਂ ਹਰ ਕਾਰਪੋਰੇਟਰ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਏ, ਅਕ੍ਰੋਸ ਆਲ ਪਾਰਟੀ ਲਾਈਨਸ, ਮੈਂ ਅਪੀਲ ਕਰਾਂਗਾ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ, ਕਮੇਟੀ ਘਰ ਦੇ, ਕਿ ਆ ਕੇ ਉਹ ਆਪਣੇ ਦਿਸ਼ਾ ਨਿਰਦੇਸ਼ ਦੇ ਕੇ ਆਪਣੀ ਰਹਿਨੁਮਾਈ ਇਹ ਸਫਾਈ ਅਭਿਆਨ ਨੂੰ ਜਾਰੀ ਰਖਵਾਉਣ। ਅਸੀਂ ਵੀ ਲੱਗੇ ਦੇ ਹਾਂ ਤੇ ਨਾਲੇ ਹਰ ਇੱਕ ਸ਼ਹਿਰ ਵਾਸੀ ਨੂੰ ਅਪੀਲ ਕਰਦੇ ਹਾਂ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ। ਬਹੁਤ ਪੀੜਾ ਹੁੰਦੀ ਹੈ ਜਦੋਂ ਸ਼ਹਿਰ ਗੰਦਗੀ ਸ਼ਹਿਰ 'ਚ ਦਿਖਦੀ ਹੈ। ਤੇ ਮੈਂ ਫਿਰ ਤੋਂ ਹੱਥ ਜੋੜ ਕੇ ਅਪੀਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਕਾਰਪੋਰੇਟਰਸ ਨੂੰ, ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ ਕਿ ਇਹ ਸਫਾਈ ਸ਼ਹਿਰ ਤੱਕ ਸਾਡਾ ਜਿਹੜਾ ਦੀਵਾਲੀ ਤੱਕ ਸਾਡਾ ਸ਼ਹਿਰ ਹੈ, ਉਹ ਜਗਮਗਾਏ ਸਫਾਈ ਨਾਲ ਤੇ ਨਾਲ ਦੀਵਾਲੀ ਵਾਲੀ ਰਾਤ ਦੀਏ। ਧੰਨਵਾਦ।